ਸੋ ਅੱਜ ਉਹੋ ਜਿਹੇ ਲੈਜੈਂਡਸ ਜਿਨ੍ਹਾਂ ਨੂੰ ਆਪਾਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਤੇ ਹੁਣ ਰੰਗਲੇ ਸਰਦਾਰਾਂ ਨੇ ਤਾਂ ਸਰਦਾਰੀ ਪੂਰੀ ਬੰਨ੍ਹੀ ਹੋਈ ਹੈ, ਤੇ ਰੰਗਲੇ ਸਰਦਾਰਾਂ ਵਾਸਤੇ ਵੀ ਤੇ ਸਾਡੇ Gurvinder Brar ਜੀ ਹੁਣ ਮੈਨੂੰ ਦਿਖ ਨਹੀਂ ਰਹੇ, ਕਿੱਧਰ ਚਲੇ ਗਏ।
ਬੋਲੋ ਜੀ।
ਕਹਿੰਦੇ ਮੈਂ ਪੱਗ ਹਾਂ ਪੰਜਾਬ ਦੀ। ਸੋ ਇਹਨਾਂ ਸਰਦਾਰਾਂ ਨੇ ਆਪਣੀ ਪੰਜਾਬੀਅਤ ਨੂੰ ਪੂਰੀ ਦੁਨੀਆ ਦੇ ਵਿੱਚ ਮਹਿਕਾਇਆ ਹੈ। ਕਹਿੰਦੇ ਮੈਂ ਪੱਗ ਹਾਂ ਪੰਜਾਬ ਦੀ ਤੇ ਹੁੰਦੀ ਇੱਜ਼ਤਾਂ ਲਈ ਕੁਰਬਾਨ, ਮੈਂ ਪੱਗ ਹਾਂ ਪੰਜਾਬ ਦੀ ਤੇ ਹੁੰਦੀ ਇੱਜ਼ਤਾਂ ਲਈ ਕੁਰਬਾਨ, ਮੈਨੂੰ ਬੰਨ੍ਹਦੇ ਪੁੱਤ ਪੰਜਾਬੀ ਤੇ ਤੁਰਦੇ ਹਿੱਕਾਂ ਤਾਣ। ਜਿਨ੍ਹਾਂ ਚਿਹਰਿਆਂ ਤੇ ਅਣਖਾਂ ਦੇ ਨੂਰ ਹੋਣਗੇ, ਪੱਗਾਂ ਉਹ ਬੰਨ੍ਹਦੇ ਜ਼ਰੂਰ ਹੋਣਗੇ, ਪੱਗਾਂ ਉਹ ਬੰਨ੍ਹਦੇ ਜ਼ਰੂਰ ਹੋਣਗੇ। ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ ਸਾਡੇ ਲੈਜੈਂਡ Gurvinder Brar ਜੀ। ਤੇ ਅੱਜ ਮਤਲਬ ਪੂਰਾ ਰੰਗਲਾ ਪੰਜਾਬ ਵੀ ਸਾਨੂੰ ਪੂਰਾ ਦਿਖਿਆ ਤੇ ਪੂਰੀ ਦੀ ਪੂਰੀ ਪਰਫਾਰਮੈਂਸ ਵੀ ਬਹੁਤ ਘੈਂਟ ਸੀ। ਤੇ ਤੁਸੀਂ ਤਾਂ ਸਾਡੇ ਲੈਜੈਂਡ ਹੋ ਤੇ ਪੰਜਾਬੀ ਮਾਂ ਬੋਲੀ ਨੂੰ ਇਹਨਾਂ ਦਿਲਾਂ ਦੇ ਵਿੱਚ ਸਾਡੇ ਵਾਸਤੇ ਵਸਾਇਆ ਹੋਇਆ ਹੈ। ਕਹਿੰਦੇ ਬੋਲੀ ਨਾ ਭੁਲਾਇਓ ਕਵਿਤਾਵਾਂ ਰੁਲ ਜਾਣੀਆਂ, ਬੋਲੀ ਨਾ ਭੁਲਾਇਓ ਕਵਿਤਾਵਾਂ ਰੁਲ ਜਾਣੀਆਂ, ਮਾਵਾਂ ਦੀਆਂ ਦਿੱਤੀਆਂ ਦੁਆਵਾਂ ਰੁਲ ਜਾਣੀਆਂ, ਦਿੱਤੀਆਂ ਸ਼ਹਾਦਤਾਂ ਨਾ ਮਿੱਟੀ 'ਚ ਰਲਾ ਦਿਓ, ਵੇਖਿਓ ਪੰਜਾਬੀਓ ਪੰਜਾਬੀ ਨਾ ਭੁਲਾ ਦਿਓ, ਵੇਖਿਓ ਪੰਜਾਬੀਓ ਪੰਜਾਬੀ ਨਾ ਭੁਲਾ ਦਿਓ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ। ਇਹ ਉਹ ਕਲਾਕਾਰ ਆ ਰਹੇ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਨੂੰ ਆਪਦੇ ਮਿਊਜ਼ਿਕ ਰਾਹੀਂ ਪੂਰੀ ਦੁਨੀਆ ਦੇ ਵਿੱਚ ਵਸਾਇਆ ਹੋਇਆ। ਤੇ ਤੁਸੀਂ ਸਾਡੇ ਜਿਹੜੇ ਉਸ ਗਹਿਣੇ ਹੈਗੇ ਆ ਨਾ, ਮੋਤੀ ਮਾਲਾ ਦੇ ਮਣਕੇ, ਉਹਨਾਂ ਦੇ ਵਿੱਚ ਪਰੋਏ ਹੋਏ ਹੋ। ਕਹਿੰਦੇ ਅਮਰ ਸਿੰਘ ਸ਼ੌਂਕੀ ਦੀਆਂ ਟੱਲੀਆਂ ਕੌਣ ਭੁਲਾਊਗਾ, ਯਮਲਾ ਜੱਟ ਫਕੀਰ ਸੁਨੇਹਾ ਚੇਤੇ ਆਊਗਾ, ਗਰੇਵਾਲ ਮਸਤਾਨਾ ਕਹਿੰਦਾ ਵਕਤ ਕੁਲਹਿਣੇ ਨੇ, ਇਹ ਕਲਾਕਾਰ ਤਾਂ ਹੁੰਦੇ ਪੰਜਾਬੀ ਮਾਂ ਬੋਲੀ ਦੇ ਗਹਿਣੇ ਨੇ, ਪੰਜਾਬੀ ਮਾਂ ਬੋਲੀ ਦੇ ਗਹਿਣੇ ਨੇ। ਉਹਨਾਂ ਗਹਿਣਿਆਂ ਦੇ ਵਿੱਚੋਂ ਸਾਡਾ ਇੱਕ ਗਹਿਣਾ Gurvinder Brar ਜੀ।
Thank you ਵੀਰੇ, thank you very much. Brother, ਥੋੜੀ ਵੋਕਲ ਅਪ ਕਰ ਦਿਓ, ਮੈਂ ਨਵੀਂ ਨਵੀਂ ਪੱਗ ਬੰਨ੍ਹਣ ਲੱਗਿਆ, ਮੈਨੂੰ ਥੋੜਾ ਜਿਹਾ ਵੈਸੇ ਵੀ <laughs> ਮਨੀਟਰ 'ਚ ਘੱਟ ਸੁਣ ਰਹੀ। ਸੋ ਬਹੁਤ ਬਹੁਤ ਮੁਬਾਰਕਬਾਦ ਸਰਦਾਰ ਬਲਜੀਤ ਸਿੰਘ ਜੀ ਉਹਨਾਂ ਨੂੰ ਔਰ ਦੂਸਰੀ ਲੜਕੇ ਵਾਲੀ ਫੈਮਿਲੀ, ਦੋਨਾਂ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈਆਂ। ਮੈਂ ਬਹੁਤ ਧੰਨਵਾਦੀ ਹਾਂ ਬਾਈ ਅੰਮ੍ਰਿਤਪਾਲ ਸਿੰਘ ਜੀ ਬਰਾੜ ਸਾਹਿਬ, ਜਿਹੜੇ ਹਮੇਸ਼ਾ ਸਮਾਜ ਸੇਵਾ ਦੇ ਕੰਮ ਕਰਦੇ, ਸਾਡੇ ਵੱਡੇ ਭਾਈ ਸਾਹਿਬ ਨੇ। ਇਹਨਾਂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਇਹਨਾਂ ਦੇ ਹੁਕਮ ਦੇ ਸਿਰ ਮੱਥੇ ਅਸੀਂ ਇੱਥੇ ਤਸ਼ਰੀਫ ਫਰਮਾ ਹੋਏ ਹਾਂ ਜੀ। ਸਰਦਾਰ ਰਣਜੀਤ ਸਿੰਘ ਜੀ ਬਰਾੜ ਸਾਹਿਬ, ਸ਼ੇਖਰ ਬਾਈ ਜੀ ਔਰ ਹੋਰ ਬਹੁਤ ਸਾਰੀਆਂ ਮੌਜੂਦ ਹਸਤੀਆਂ, ਸਾਰੇ ਆਪਣੇ ਵੀਰ ਬੈਠੇ ਆ। ਔਰ ਜਦੋਂ ਕਿਤੇ ਵੀ ਸਬੱਬੀ ਆਜ਼ਮ ਵੀਰ ਹੁਣ ਸੁਰੀਲੀ ਗਾਇਕੀ ਸੁਣਨ ਨੂੰ ਮਿਲਦੀ ਹੈ, ਅਸੀਂ ਵੀ ਸੋਚਦੇ ਹਾਂ ਅਸੀਂ ਆਪਣੇ ਬੈਂਡ 'ਚ ਹੁਣ ਕੀ ਐਡ ਕਰੀਏ। ਸੋ ਬਹੁਤ ਖੂਬਸੂਰਤ ਬੈਂਡ, ਬਹੁਤ ਪਿਆਰੇ ਭਰਾ ਹਰਦੇਵ ਮਾਹੀ ਨੰਗਲ ਸਾਹਿਬ ਪਹਿਲਾਂ ਗਾ ਕੇ ਗਏ ਆ। ਮੇਰੀ ਗੁਜ਼ਾਰਿਸ਼ ਹੈ ਕਿ ਜਿੱਥੇ ਜ਼ਿਆਦਾ ਕਲਾਕਾਰ ਆਏ ਹੋਣ ਨਾ, ਉੱਥੇ ਕਈ ਵਾਰੀ ਨੱਚਣਾ ਵਿੱਚੋਂ ਟੁੱਟ ਜਾਂਦਾ। ਸੋ ਮੇਰੀ ਭੈਣ ਹੋਰਾਂ ਨੂੰ ਬੇਨਤੀ ਹੈ, ਅੱਜ ਥੋੜਾ ਥੋੜਾ ਗਿੱਧਾ ਹੀ ਪਾਉਂਦੇ ਆ, ਬੋਲੀਆਂ ਪਾਵਾਂਗੇ ਰਲ ਮਿਲ ਕੇ ਸਾਰੇ। ਉਹ ਮੈਂ ਦੋ ਲਾਈਨਾਂ ਸ਼ਿਵ ਦੀ ਕਿਤਾਬ ਦੀਆਂ ਮੈਨੂੰ ਫਰਮਾਇਸ਼ ਸੀ, ਚੌਥਾ ਦਰਬਾਰੀ।
ਉਹ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ। ਉਹ ਲਾਨ ਦੇ ਗੁਲਾਬ ਵਰਗੀ, ਉਹ ਲਾਨ ਦੇ ਗੁਲਾਬ ਵਰਗੀ, ਤੇ ਮੈਂ ਘੀਰਿਆਂ 'ਚ ਉੱਗਰੀ ਜਲਾਈ। ਉਹ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ। ਉਹ ਸਾਡੇ ਚੇਤਿਆਂ 'ਚ ਕਹੀਆਂ ਤੇ ਦਾਤੀਆਂ ਦੇ ਗੀਤ, ਸਾਡੇ ਚੇਤਿਆਂ 'ਚ ਕਹੀਆਂ ਤੇ ਦਾਤੀਆਂ ਦੇ ਗੀਤ, ਥੋੜ੍ਹੀ ਖੁਸ਼ੀ ਅਤੇ ਬਹੁਤੀਆਂ ਉਦਾਸੀਆਂ ਦੇ ਗੀਤ। ਉਹ ਬਾਲੀਵੁੱਡ ਦੇ ਸ਼ਬਾਬ ਵਰਗੀ ਤੇ ਮੈਂ ਔਲਖ ਦੇ ਨਾਟਕਾਂ ਦਾ ਭਾਈ। ਉਹ ਸ਼ਿਵ ਦੀ ਕਿਤਾਬ ਵਰਗੀ, ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ। ਇੱਕ ਤਾੜੀ ਇਹਨਾਂ ਮਹਾਨ ਰਾਈਟਰਾਂ ਦੇ ਨਾਂ ਤੇ, ਫਰਮਾਇਸ਼ ਸੀ ਦੋਸਤਾਂ ਦੀ। ਸੋ ਪਹਿਲਾ ਪਹਿਲਾ ਕਾਲਾ ਤੇ ਭੈਰਵੀ ਰਾਗ ਤੇ ਬਸ ਜੱਟ ਸੌਦਾ। ਬਹਾਦਰ ਭਾਈ, ਕੀ ਹਾਲ ਨੇ? ਬਹਾਦਰ ਵੀਰੇ ਹੋਰਾਂ ਦੇ ਨਾਂ ਤੇ ਤਾੜੀ ਮਾਰ ਦਿਓ। ਬਹੁਤ ਵਧੀਆ ਆਰਟਿਸਟ ਔਰ ਬਹੁਤ ਵਧੀਆ ਇਨਸਾਨ।